ਸਤਿ ਸ਼੍ਰੀ ਅਕਾਲ ਜੀ, ਕਿਵੇਂ ਤੁਸੀਂ ਸਾਰੇ ਜਣੇ? ਹੋਪ ਮੇਰੇ ਵੀਰ ਭੈਣ ਸਾਰੇ ਵਧੀਆ ਹੋਵੋਗੇ। ਤੇ ਮੈਂ ਬਸ ਸਵੇਰ ਦੇ ਕੰਮ ਕਾਰ ਕਰਨ ਲੱਗੀ ਸੀਗੀ। ਮੈਂ ਕਿਹਾ ਚਲੋ ਸਾਫ ਸਫਾਈ ਕਰ ਲੈਣੀ ਆ ਤੇ ਨਾਲੇ ਕਰ ਲੈਣੀ ਵੀਡੀਓ ਬਣਾ ਲੈਣੀ ਆ। ਤੇ ਤੁਸੀਂ ਆਪ ਹੀ ਦੇਖ ਸਕਦੇ ਹੋ ਵੀ ਕਿੰਨਾ ਖਲਾਰਾ ਪਿਆ ਪਿਆ। ਤੇ ਰਾਤ ਮੈਂ ਜਿਹੜੇ ਐਮਰਜੈਂਸੀ ਸੂਟ ਸੀ ਸੀਣੇ ਸੀਗੇ, ਕੱਲ੍ਹ ਉਹ ਮੈਂ ਕੰਪਲੀਟ ਕਰ ਦਿੱਤੇ। ਬਸ ਹੁਣ ਮੈਂ ਕੰਮ ਕੁੰਮ ਮੁਕਾ ਕੇ ਉਹਨਾਂ ਦੀ ਤਰਪਾਈ ਵਗੈਰਾ ਕਰੂੰਗੀ ਤੇ ਨਾਲੇ ਮੈਂ ਨਾ ਇੱਥੇ ਚਾਦਰ ਵਗੈਰਾ ਚੇਂਜ ਕਰਨੀ ਹੈ ਤੇ ਨਾਲੇ ਕਰ ਦਿੰਦੀ ਹੈ ਮਸ਼ੀਨ। ਵੈਸੇ ਤਾਂ ਮੈਂ ਸੂਟ ਹੋਰ ਵੀ ਸੀਣੇ ਨੇ ਤੇ ਮਸ਼ੀਨ ਮੈਂ ਇੱਥੇ ਪਈ ਰਹਿਣ ਦੇਣੀ, ਬਾਅਦ ਵਿੱਚ ਮੈਂ ਇੱਥੋਂ ਚੱਕ ਦੂੰਗੀ। ਤੇ ਹੁਣ ਮੈਂ ਨਾ ਸਾਰਾ ਕੁਝ ਕਲੀਨ ਕਰ ਲਵਾਂ ਇੱਕ ਵਾਰ। ਬਹੁਤ ਗੰਦਾ ਹੋਇਆ ਪਿਆ ਸੀਗਾ, ਮੈਨੂੰ ਨਾ ਆਪਣੇ ਆਪ ਨੂੰ ਹੀ ਬਹੁਤ ਗੰਦਾ ਗੰਦਾ ਲੱਗੀ ਜਾਂਦਾ ਸੀ। ਚਾਦਰ ਅਸੀਂ ਇਹ ਵਾਲੀ ਇਕੱਠੀ ਕਰ ਦੇਣੀ ਕਿ ਧੋਣ ਵਾਲੀ ਹੋਈ ਪਈ ਹੈ, ਤੇ ਦੂਜੀ ਚਾਦਰ ਵਿਛਾ ਦਾਂਗੇ, ਦੂਜੀ ਧੋਈ ਹੋਈ ਹੈ। ਸੂਟ ਬਸ ਮੈਂ ਹੁਣ ਸੂਟ ਨਾ ਸੀਣੇ ਬੰਦ ਕਰ ਦੇਣੇ ਕਿਉਂਕਿ ਸਿਹਤ ਵੀ ਨਹੀਂ ਠੀਕ ਰਹਿੰਦੀ ਹੈਗੀ। ਐਨੇ ਮੈਂ ਕਿਹਾ ਸੂਟਾਂ 'ਚੋਂ ਪੈਸੇ ਨਹੀਂ ਬਣਨੇ ਜਿੰਨੇ ਉਹ ਹੋ ਜਾਣੇ, ਦਵਾਈ ਤੇ ਲੱਗ ਜਾਣੇ ਨੇ। ਨਾਲੇ ਮੈਂ ਡਸਟਿੰਗ ਕਰਦਾ। ਬਹੁਤ ਹੀ ਗੰਦਾ ਹੋਇਆ ਪਿਆ ਸੀਗਾ। ਜਿਹੜੀ ਆਹ ਵਾਲੀ ਚੀਜ਼ ਨਾ, ਇਹ ਮਿੱਟੀ ਬਹੁਤ ਫੜਦੀ ਹੈ। ਕਾਲੀ ਲੱਗਦੀ ਪਈ ਹੈ ਨਾ ਵੀਡੀਓ 'ਚ, ਇਹ ਨੇਵੀ ਬਲੂ ਕਲਰ ਦੀ ਹੈ, ਬਲੂ ਜਿਹਾ ਕਲਰ ਹੈ ਇਹਦਾ।
ਤੇ ਬਸ ਫਿਰ ਮੈਂ ਲੱਗ ਗਈ ਸੀ ਚੰਗੀ ਤਰ੍ਹਾਂ ਹੈ ਨਾ cleaning ਕਰਨ। ਫਿਰ ਮੈਂ ਸੋਚਿਆ ਕਿ ਹੁਣ ਜਿਹੜੀ ਮੈਂ ਚਾਦਰ ਤਾਰੀ ਹੈ ਤਾਂ ਮੈਂ ਅੱਜ ਨਹੀਂ, ਮੈਂ ਕੱਲ੍ਹ ਨੂੰ ਧੋਊਂਗੀ, ਅਤੇ ਅੱਜ ਤਾਂ ਬਸ ਮੈਂ ਇਹੀ ਛੋਟੇ ਮੋਟੇ ਕੰਮ ਕਰਨੇ ਨੇ। ਛੋਟੇ ਮੋਟੇ ਕੰਮ ਵੀ ਨਹੀਂ ਹੈ, ਕੰਮ ਤਾਂ ਬਹੁਤ ਹੁੰਦੇ ਆ। ਅਤੇ ਫਿਰ ਮੈਂ ਨਾ ਇਹ ਜਿਹੜੀਆਂ ਦੋਨੋਂ ਚਾਦਰਾਂ ਨੇ, ਇਹ ਮੈਂ ਇਕੱਠੀਆਂ ਹੀ ਲੈ ਕੇ ਆਈ ਸੀਗੀ ਅਤੇ ਮੈਨੂੰ ਬੜੀਆਂ ਪਸੰਦ ਸੀ। ਲੇਕਿਨ ਜਿਹੜੀਆਂ ਵਾਈਟ ਕਲਰ ਦੀਆਂ ਹੁੰਦੀਆਂ ਨਾ, ਅਤੇ ਇਹ ਗੰਦੀਆਂ ਬੜੀ ਛੇਤੀ ਹੁੰਦੀਆਂ ਅਤੇ ਇਹ ਚੇਂਜ ਕਰਨੀਆਂ ਹੀ ਪੈਂਦੀਆਂ ਨੇ ਚਾਰ ਪੰਜ ਦਿਨ ਬਾਅਦ। ਚਾਰ ਪੰਜ ਦਿਨ ਵੀ ਜ਼ਿਆਦਾ ਨੇ, ਬੱਚਿਆਂ ਵਾਲੇ ਘਰ ਦੇ ਵਿੱਚ ਤਾਂ ਤੀਜੇ ਚੌਥੇ ਦਿਨ ਹੀ ਖਰਾਬ ਹੋ ਜਾਂਦੀਆਂ ਨੇ। ਅਤੇ ਜਿਹੜੀ ਦੂਜੀ ਆ, ਉਹ 'ਤੇ ਜੈਸਮੀਨ ਨੇ ਵੈਸੇ ਸਬਜ਼ੀ ਵੀ ਡੋਲ੍ਹ ਦਿੱਤੀ ਸੀਗੀ।
ਅਤੇ ਉਹ ਵੀ ਦਾਗ ਨਹੀਂ ਗਿਆ ਅਤੇ ਮੁੜ ਕੇ। ਅਤੇ ਬਸ ਫਿਰ ਮੈਂ ਜਿਹੜੇ ਮਤਲਬ ਚੰਗੀ ਤਰ੍ਹਾਂ ਡਸਟਿੰਗ ਕਰ ਦਿੱਤੀ ਸੀਗੀ, ਕਿਉਂਕਿ ਮਿੱਟੀ ਇਸ ਕੁਛ ਮੈਂ ਸੂਟ ਵੀ ਸਿਲਾਈ ਕਰ ਰਹੀ, ਇਹਦੇ ਕਰਕੇ ਨਾ ਬਹੁਤ ਜ਼ਿਆਦਾ ਗੰਦ ਪੈ ਜਾਂਦਾ ਸੂਟ ਸਿਲਾਈ ਕਰਨ ਕਰਕੇ। ਅਤੇ ਮੈਂ ਕੁਛ ਵਿੰਡੋ ਵੀ ਖੁੱਲ੍ਹੀ ਰੱਖਦੀ ਹੁੰਦੀ ਹਾਂ, ਕਿਉਂਕਿ ਉੱਧਰੋਂ ਨਾ ਵਾਈਫਾਈ ਭਾਜੀ ਹੁਣਾਂ ਵੱਲ ਦਾ ਨੈਟਵਰਕ ਇੱਥੇ ਆਉਂਦਾ ਹੁੰਦਾ, ਅਤੇ ਮੈਨੂੰ ਇਹ ਹੁੰਦਾ ਕਿ ਚਲੋ ਮੈਂ ਵਾਈਫਾਈ ਚਲਾ ਲਾਂ। ਅਤੇ ਬਸ ਮੈਂ ਕਵਰ ਵਗੈਰਾ ਵੀ ਚੜ੍ਹਾ ਦੂੰਗੀ, ਹੈ ਨਾ। ਇੱਕ ਪਿੱਲੋ ਪਤਾ ਨਹੀਂ ਕਿੱਥੇ ਪਿਆ ਅਤੇ ਮੇਰੇ ਵੀ ਦਿਮਾਗ 'ਚ ਨਹੀਂ ਆ ਰਿਹਾ ਕਿ ਕਿੱਥੇ ਪਿਆ, ਹੈ ਨਾ। ਮੈਂ ਉਹੀ ਸੋਚਦੀ ਪਈ ਸੀ ਦੂਜਾ ਪਿੱਲੋ ਕਿੱਥੇ ਹੈ। ਫਿਰ ਮੇਰੇ ਆਇਆ ਦਿਮਾਗ 'ਚ ਕਿ ਸ਼ਾਇਦ ਹੈ ਨਾ ਵੀ ਜੈਸਮੀਨ ਉੱਧਰ ਰੱਖਿਆ ਵਾ ਸੀਗਾ, ਜੈਸਮੀਨ ਲਿਆ ਸੀਗਾ ਰਾਤ, ਅਤੇ ਫਿਰ ਮੈਂ ਉਹ ਵੀ ਉੱਧਰੋਂ ਚੱਕ ਲਈ ਅਤੇ ਜਿਹੜੀਆਂ ਚਾਦਰਾਂ ਚੂਦਰਾਂ ਪਈਆਂ ਸੀਗੀਆਂ ਮੈਂ ਉੱਧਰ ਰੱਖ ਦਿੱਤੀਆਂ ਸੀਗੀਆਂ। ਅਤੇ ਬਸ ਹੁਣ ਨਾ ਮੈਂ ਝਾੜੂ ਮਾਰਨ ਦੀ ਤਿਆਰੀ ਕਰੂੰਗੀ, ਲੇਕਿਨ ਖਲਾਰਾ ਬਹੁਤ ਜ਼ਿਆਦਾ ਪਿਆ ਸੀ। ਕੱਲ੍ਹ ਜਦੋਂ ਅਸੀਂ ਬਾਜ਼ਾਰ 'ਤੇ ਆਏ ਨਾ, ਤਾਂ ਜਦੋਂ ਦੇਖਿਆ ਤਾਂ ਇੰਨਾ ਗੰਦ ਪਿਆ ਸੀਗਾ ਅਤੇ ਮੈਨੂੰ ਆਪ ਨੂੰ ਹੀ ਖੁਦ ਨੂੰ ਹੀ ਸ਼ਰਮ ਆਉਣ ਲੱਗ ਗਈ ਸੀ ਦੇਖ ਕੇ ਕਿ ਕਿੰਨਾ ਖਲਾਰਾ ਪਾਇਆ। ਕੁਛ ਸੂਟਾਂ ਕਰਕੇ ਜ਼ਿਆਦਾ ਪੈ ਜਾਂਦਾ ਹੈ ਨਾ, ਕੰਤਰਾ ਵਗੈਰਾ ਹੁੰਦੀਆਂ, ਅਤੇ ਮੈਂ ਚੰਗੀ ਤਰ੍ਹਾਂ ਕੰਧ ਵਗੈਰਾ ਮੈਨੂੰ ਐ ਮੈਂ ਨਾ ਗੌਰ ਰੱਖਦੀ ਹੁੰਦੀ ਹਾਂ ਕਿ ਜਾਲਾ ਨਾ ਕੋਈ ਲੱਗ ਜਾਵੇ, ਕਿਉਂਕਿ ਜਾਲਿਆਂ ਨਾਲ ਨਾ ਬਹੁਤ ਕਹਿੰਦੇ ਚੰਗਾ ਨਹੀਂ ਹੁੰਦਾ ਘਰ 'ਚ ਜਾਲੇ ਲੱਗਣੇ। ਤਾਂ ਕਰਕੇ ਫਿਰ ਨਾ ਮੈਂ ਬਸ ਜਿਹੜੀ ਮਸ਼ੀਨ ਹੈ ਇਹਨੂੰ ਇੱਥੋਂ ਚੱਕ ਦੂੰਗੀ, ਹੈ ਨਾ। ਇਹਦਾ ਮੇਰੇ 'ਚ ਜ਼ੋਰ ਹੈਗਾ, ਚੱਕ ਦਿੱਤੀ ਮੈਂ ਇਕੱਲੀ ਨੇ, ਭਾਰੀ ਹੁੰਦੀ ਹੈ। ਅਤੇ ਬਸ ਮੈਂ ਮਸ਼ੀਨ ਚੱਕ ਕੇ ਇੱਕ ਸਾਈਡ 'ਤੇ ਰੱਖ ਲਈ, ਲੇਕਿਨ ਮੈਂ ਸੂਟ ਸੀਣੇ ਨੇ, ਮੁੜ ਕੇ ਫਿਰ ਇੱਥੇ ਹੀ ਆ ਜੂਗੀ। ਚਲੋ ਮੈਂ ਕਿਹਾ ਚੱਲ ਹੁਣ ਤਾਂ ਸਾਫ਼ ਹੋ ਜੂਗੀ, ਸੂਟ ਤਾਂ ਮੈਂ ਸ਼ਾਮ ਨੂੰ ਸੀਣੇ ਆ, ਕਿਉਂਕਿ ਹੁਣ ਤਾਂ ਮੈਂ ਨਾ ਤਰਪਾਈ ਹੀ ਕਰੂੰਗੀ ਬਾਹਰ ਧੁੱਪ 'ਚ ਬੈਠ ਕੇ। ਅਤੇ ਸਾਰੇ ਚੰਗੀ ਤਰ੍ਹਾਂ ਸਾਰੇ ਘਰ ਦੇ ਵਿੱਚ ਹੈ ਨਾ ਮੈਂ ਝਾੜੂ ਵਗੈਰਾ ਚੰਗੀ ਤਰ੍ਹਾਂ ਲਾ ਦੇਣਾ, ਅਤੇ ਫਿਰ ਮੈਂ ਪੋਚੇ ਵੀ ਲਗਾਉਣੇ ਨੇ। ਹੁਣ ਮੈਂ ਆ ਗਈ ਸੀਗੀ ਕਿਚਨ 'ਚ। ਕਿਚਨ 'ਚ ਆ ਕੇ ਨਾ ਮੈਂ cleaning ਵਗੈਰਾ ਤਾਂ ਥੋੜ੍ਹੀ ਜਿਹੀ ਸਵੇਰੇ ਵੀ ਕੀਤੀ ਸੀਗੀ, ਲੇਕਿਨ ਫਿਰ ਬੱਚਿਆਂ ਵਾਸਤੇ ਖਾਣਾ ਖੂਣਾ ਬਣਾਇਆ ਸੀਗਾ, ਫਿਰ ਮੁੜ ਕੇ ਆਟਾ ਊਟਾ ਗਿਰ ਜਾਂਦਾ ਅਤੇ ਮੁੜ ਕੇ ਉੱਦਾਂ ਦਾ ਹੀ ਹੋ ਜਾਂਦਾ। ਇੱਥੇ ਨਾ ਮੈਂ ਸ਼ੋਲ ਰੱਖਿਆ ਹੋਇਆ ਅਤੇ ਮੈਂ ਕੱਲ੍ਹ ਦਾ ਵਿਚਾਰਾ ਇੱਥੇ ਹੀ ਪਿਆ ਅਤੇ ਮੈਂ ਚੱਕਿਆ ਨਹੀਂ, ਅਤੇ ਮੈਂ ਵੀ ਆਲਸੀ ਤਾਂ ਬਹੁਤ ਆ। ਮੈਂ ਭਾਂਡੇ ਮੈਂ ਧੋ ਦਿੱਤੇ ਸੀਗੇ, ਅੱਧੇ ਭਾਂਡੇ ਮਤਲਬ ਧੋ ਦਿੱਤੇ ਸੀ, ਬੜੇ ਬੜੇ ਰਹਿ ਗਏ ਸੀਗੇ। ਗਲਾਸ ਵਗੈਰਾ ਫਿਰ ਮੈਂ ਉੱਤੇ ਸ਼ੈਲਫ ਦੇ ਨਾ ਉਹ ਕਰ ਦਿੱਤੇ। ਹਜੇ ਅਸੀਂ ਉਹ ਨਹੀਂ ਕੰਮ ਨਹੀਂ ਕਰਵਾਇਆ ਕਿਚਨ ਦਾ, ਫਿਟਿੰਗ ਦਾ ਕੰਮ ਸਾਰਾ ਹੀ ਰਹਿੰਦਾ, ਮਤਲਬ ਕਿ ਆਹ ਜਿਹੜੀਆਂ ਹੁੰਦੇ ਨਹੀਂ ਹੈਗੇ ਅਤੇ ਇਹ ਰਹਿੰਦਾ ਅਤੇ ਰੱਬ ਨੇ ਸੁੱਖ ਰੱਖਿਆ ਅਤੇ ਬਣਵਾਵਾਂਗੇ, ਹੈ ਨਾ। ਅਤੇ ਬਸ ਫਿਰ ਮੈਂ ਇੱਥੇ ਝਾੜੂ, ਵੈਸੇ ਮੈਂ ਸਵੇਰੇ ਇੱਕ ਵਾਰ ਝਾੜੂ ਲਗਾਇਆ ਵੀ ਸੀਗਾ ਕਿਚਨ 'ਚ, ਤਾਂ ਇੱਥੇ ਕਿਚਨ 'ਚ ਮੈਂ ਚੰਗੀ ਤਰ੍ਹਾਂ ਹੈ ਨਾ ਝਾੜੂ ਲਗਾ ਲੂੰਗੀ ਫਿਰ ਵੀ ਇੱਕ ਵਾਰ। ਅਤੇ ਬਸ ਫਿਰ ਮੈਂ ਡਰਾਇੰਗ ਰੂਮ 'ਚ ਆ ਗਈ ਸੀਗੀ। ਇੱਥੇ ਵੀ ਹੈ ਨਾ ਆ ਕੇ ਦੇਖਿਆ ਅਤੇ ਮੈਂ ਇੰਨਾ ਬੱਚੇ ਖਲਾਰਾ ਪਾਉਂਦੇ ਨੇ, ਇਹ ਪਰਮਾਤਮਾ, ਬਹੁਤ ਜ਼ਿਆਦਾ ਖਲਾਰਾ ਪਾਉਂਦੇ ਨੇ, ਅਤੇ ਮੈਨੂੰ ਸਮਝ ਨਹੀਂ ਸੀ ਆ ਰਹੀ ਕਿ ਮੈਂ ਕੀ ਕਰਾਂ। ਅਤੇ ਬਸ ਮੈਂ ਇੱਕ ਵਾਰ ਸੂਟ ਕੱਪੜੇ ਜੇ ਇੱਕ ਸਾਈਡ 'ਤੇ ਰੱਖਤੇ, ਬਾਅਦ ਵਿੱਚ ਮੈਂ ਇੱਥੋਂ ਚੱਕ ਦੂੰਗੀ। ਬਸ ਫਿਰ ਮੈਂ ਇੱਥੇ ਝਾੜੂ ਵਗੈਰਾ ਹੀ ਮਾਰਿਆ। ਦਰਵਾਜ਼ੇ ਦਾ ਨਾ ਇੱਕ ਪਰਦਾ ਜਿਹੜਾ ਉਹ ਅਲਮਾਰੀ ਪਿਆ, ਇੱਥੇ ਨਾ ਚੁਗਾਠ ਹੈ ਜਿਹੜੀ, ਇਹਨੂੰ ਨਾ ਸੇਮਕ ਲੱਗ ਗਈ ਹੈ, ਹੈ ਨਾ।
ਅਤੇ ਮੈਂ ਇਹਨਾਂ ਨੂੰ ਕਹਿ ਰਹੀ ਸੀ, ਇੱਥੋਂ ਰੌਲਾ ਪਾ ਰਹੀ ਸੀ, ਤੁਸੀਂ ਧਿਆਨ ਨਹੀਂ ਦਿੰਦੇ ਵੀ ਦਵਾਈ ਦਵੂਈ ਲਗਾ ਲਓ, ਸਾਰੀ ਉਹ ਲੱਕੜ ਖਾ ਲਈ ਹੈ ਸੀਮਕ ਨੇ। ਅਤੇ ਬਸ ਮੇਰੀ ਗੱਲ ਕਿੱਥੇ ਸੁਣਦਾ ਕੋਈ ਇਸ ਘਰ ਦੇ ਵਿੱਚ, ਇੱਕ ਕੰਨ ਤੋਂ ਸੁਣ ਦਿੰਦੇ, ਦੂਜੇ ਤੋਂ ਕੱਢ ਦਿੰਦੇ। ਇਹਨਾਂ ਨੂੰ ਤਾਂ ਇਹ ਰਹਿੰਦਾ ਵੀ ਇਹ ਬਸ ਭੌਂਕਦੀ ਹੈ, ਭੌਂਕੀ ਜਾਣ ਦਿਓ, ਹੈ ਨਾ। ਵੀ ਹੈ ਨਾ, ਮੈਂ ਤਾਂ ਚੰਗੇ ਲਈ ਕਹਿੰਦੀ ਹਾਂ, ਸੇਵਕ ਨੇ ਸਾਰੇ ਦਰਵਾਜ਼ੇ ਖਾ ਲਏ, ਤਾਕੀਆਂ ਚੁਗਾਠਾਂ ਸਾਰੀਆਂ ਖਾ ਲਈਆਂ, ਵੀ ਤੁਸੀਂ ਹੈ ਨਾ ਗੌਰ ਹੀ ਨਹੀਂ ਕਰਦੇ ਹੈਗੇ। ਬਸ ਮੇਰੇ ਬੋਲਣ ਦਾ ਕੋਈ ਫਾਇਦਾ ਨਹੀਂ ਹੁੰਦਾ ਹੈਗਾ। ਬਸ ਫਿਰ ਮੈਂ ਚੰਗੀ ਤਰ੍ਹਾਂ ਹੈ ਨਾ ਝਾੜੂ ਵਗੈਰਾ ਲਾ ਦਿੱਤਾ ਅਤੇ ਮੈਨੂੰ ਬਸ ਇਹ ਹੁੰਦਾ ਕਿ ਜਾਲਾ ਨਾ ਕੋਈ ਲੱਗ ਜਾਵੇ। ਕੁਛ ਸਾਡੇ ਨਾ ਜਾਲਾ ਝਾੜਨ ਵਾਲਾ ਵੀ ਸਾਡੇ ਕੁੱਤੇ ਨੇ ਹੀ ਤੋੜ ਦਿੱਤਾ ਸੀ, ਕੁੱਤੇ ਨੇ ਤੋੜਿਆ ਸੀ, ਪਤਾ ਨਹੀਂ ਮੈਂ ਛਿਪਕਲੀ ਦੇ ਮਾਰਦੀ ਪਈ ਸੀਗੀ, ਹੈ ਨਾ, ਛਿਪਕਲੀ ਦੇ ਮਾਰਦੀ ਪਈ ਸੀ ਅਤੇ ਉਦੋਂ ਹੈ ਨਾ ਟੁੱਟ ਗਿਆ ਸੀਗਾ। ਅਤੇ ਬਸ ਫਿਰ ਮੈਂ ਪੋਚਾ ਚੱਕ ਲਿਆ ਸੀਗਾ, ਮੈਟ ਹੈ ਜਿਹੜਾ ਮੈਂ ਉੱਪਰ ਰੱਖ ਦੂੰਗੀ, ਬਾਅਦ ਵਿੱਚ ਮੈਂ ਹੈ ਨਾ ਵਿਛਾ ਦੂੰਗੀ ਇੱਥੇ। ਅਤੇ ਬਸ ਫਿਰ ਮੈਂ ਹੈ ਨਾ ਪੋਚਾ ਲਾਉਣ ਲੱਗ ਗਈ ਸੀ ਅਤੇ ਪੋਚਾ ਵੀ ਅੱਜ ਮੈਂ ਐਨ ਪੂਰਾ ਚੰਗੀ ਤਰ੍ਹਾਂ ਪੂਰੇ ਘਰ ਦੇ ਵਿੱਚ ਲਗਾਉਣਾ। ਇਹੀ ਹੁੰਦੀ ਹੈ ਨਾ deepcleaning, ਜਦੋਂ ਮਤਲਬ ਚਾਰ ਪੰਜ ਦਿਨ ਬਾਅਦ 'ਚ ਚੰਗੀ ਤਰ੍ਹਾਂ ਘਰ ਨੂੰ ਸਾਫ਼ ਹੀ ਕਰਨਾ ਪੈਂਦਾ, ਮਤਲਬ ਧੂੜ ਮਿੱਟੀ ਆ ਜਾਂਦੀ। ਹੁਣ ਸਿਆਲ ਕਰਕੇ ਘੱਟ ਆਉਂਦੀ ਹੈ, ਗਰਮੀ 'ਚ ਬਹੁਤ ਜ਼ਿਆਦਾ ਆਉਂਦੀ ਹੁੰਦੀ ਹੈ, ਕਿਉਂਕਿ ਸਾਡੇ ਤਾਂ ਨਾ ਨਾਲ ਖਾਲੀ ਪਲਾਟ ਨੇ, ਤਾਂ ਕਰਕੇ ਵੀ ਮਿੱਟੀ ਵਗੈਰਾ ਜ਼ਿਆਦਾ ਆਉਂਦੀ ਹੈ। ਵਿਹੜਾ ਵੀ ਸਾਨੂੰ ਤੀਜੇ ਚੌਥੇ ਦਿਨ ਹੀ ਧੋਣਾ ਪੈਂਦਾ ਕਿਉਂਕਿ ਮਿੱਟੀ ਮਿੱਟੀ ਹੋ ਜਾਂਦੀ ਹੈ, ਹੈ ਨਾ। ਅਤੇ ਫਿਰ ਮੈਂ ਸਾਰੇ ਘਰ ਦੇ ਵਿੱਚ ਪੋਚੇ ਲਗਾ ਲਏ ਚੰਗੀ ਤਰ੍ਹਾਂ, ਸਾਰੇ ਮਤਲਬ ਸਾਰੇ ਪੂਰੇ ਘਰ ਦੇ ਵਿੱਚ ਲਗਾਤੇ ਸੀ। ਹੁਣ ਮੈਂ ਕੱਲ੍ਹ ਨੂੰ ਤਾਂ ਬਸ ਲੌਬੀ 'ਚ ਲਗਾਉਂਗੀ ਅਤੇ ਕਿਚਨ 'ਚ ਲਗਾਉਂਗੀ, ਨਾਲ ਹੀ ਮੈਂ ਲਗਾਉਣੇ ਲਾਣੇ ਆ ਉੱਥੇ ਪੂਜਾ ਰੂਮ 'ਚ ਲਗਾਉਂਗੀ। ਅਤੇ ਬਸ ਫਿਰ ਇਹ ਇਸ ਰੂਮ 'ਚ ਪਏ ਸੀਗੇ, ਤਾਂ ਕਰਕੇ ਮੈਂ ਇਸ ਰੂਮ 'ਚ ਦਿਖਾਇਆ ਨਹੀਂ ਹੈਗਾ। ਵੈਸੇ ਮੈਂ ਇੱਥੇ ਵੀ ਚਾਦਰ ਚੇਂਜ ਕਰਤੀ ਸੀ, ਗਰਮ ਚਾਦਰ ਵਿਛਾ ਦਿੱਤੀ ਸੀ। ਉੱਧਰ ਤਾਂ ਮੈਂ ਕਾਟਨ ਦੀ ਵਿਛਾਈ ਹੋਈ ਹੈ ਅਤੇ ਮਿਕਸ ਜਿਹੀ ਆ, ਅਤੇ ਇੱਧਰ ਮੈਂ ਹੈ ਨਾ ਜਿਹੜੀ ਹੈਗੀ ਆ ਗਰਮ ਵਿਛਾ ਦਿੱਤੀ ਸੀ, ਕਿਉਂਕਿ ਇੱਥੇ ਅਸੀਂ ਬੈਠਣਾ ਹੁੰਦਾ ਅਤੇ ਤਾਂ ਕਰਕੇ ਫਿਰ ਸੋਣਾ ਵੀ ਇੱਥੇ ਹੀ ਹੁੰਦਾ, ਇਸ ਕਰਕੇ ਇੱਧਰ ਅਸੀਂ ਗਰਮ ਹੀ ਵਿਛਾ ਲਈਦੀ ਆ। ਉੱਥੇ ਅਸੀਂ ਸੌਂਦੇ ਸੁੰਦੇ ਨਹੀਂ ਹੈਗੇ, ਬਸ ਐਵੇਂ ਬੈਠੇ ਰਹਿੰਦੇ ਹਾਂ। ਫਿਰ ਮੈਂ ਡਰਾਇੰਗ ਰੂਮ 'ਚ ਆ ਗਈ ਸੀਗੀ ਅਤੇ ਮੈਨੂੰ ਤਾਂ ਪਤਾ ਹੈ ਨਾ ਵੀ ਜਿੰਨਾ ਮਰਜ਼ੀ ਮੈਂ ਸਾਫ਼ ਕਰ ਲਾਂ ਅਤੇ ਕੱਲ੍ਹ ਸਵੇਰ ਨੂੰ ਮੁੜ ਕੇ ਫਿਰ ਉੱਦਾਂ ਹੀ ਹੋ ਜਾਣਾ, ਹੈ ਨਾ। ਜੇ ਮੈਂ ਤੁਹਾਨੂੰ ਦੁਬਾਰੇ ਕੱਲ੍ਹ ਸਵੇਰ ਨੂੰ ਮੁੜ ਕੇ ਫੋਟੋ ਪੂਰੇ ਘਰ ਦੀ ਭੇਜ ਦੇਵਾਂ ਤਾਂ ਤੁਸੀਂ ਕਹਿਣਾ ਵੀ ਤੁਸੀਂ ਇੰਨਾ ਖਿਲਾਰਾ ਪਾਉਂਦੇ ਹੋ। ਇੱਥੇ ਨਾ ਮੈਂ ਪੋਚਾ ਲਗਾਉਣ ਲੱਗੀ ਸੀ ਅਤੇ ਕੁਛ ਵਾਲ ਵਗੈਰਾ ਹੈ ਨਾ ਝੜਦੇ ਨੇ ਅਤੇ ਵਾਲ ਹੀ ਵਾਲ ਹੋਏ ਪਏ ਸੀ। ਫਿਰ ਮੈਂ ਨਾ ਜਿਹੜਾ ਖੜਾ ਪੋਚਾ ਇਹ ਤਾਂ ਮੈਂ ਸਾਈਡ 'ਤੇ ਹੀ ਰੱਖ ਦਿੱਤਾ ਸੀਗਾ ਅਤੇ ਫਿਰ ਮੈਂ ਸੋਚਿਆ ਕਿ ਨਹੀਂ, ਇੱਥੇ ਬੈਠ ਕੇ ਹੀ ਪੋਚਾ ਲਗਾਉਣ 'ਚ ਭਲਾਈ ਹੈ। ਅਤੇ ਮੈਂ ਨਾ ਚੰਗੀ ਤਰ੍ਹਾਂ ਮਤਲਬ ਲੌਬੀ ਦੀਆਂ ਜਿਹੜੀਆਂ ਸਾਈਡਾਂ ਵਾਲੀਆਂ ਟਾਈ ਟਾਈਲਾਂ ਨੇ ਹੈ ਨਾ, ਇੱਥੇ ਚੰਗੀ ਤਰ੍ਹਾਂ ਮਤਲਬ ਮੈਂ ਬੈਠ ਕੇ ਪੋਚਾ ਲਗਾਇਆ ਅਤੇ ਮੈਂ ਕਿਹਾ ਇਹਦੇ ਨਾਲ ਕੀ ਹੈ, ਚੰਗੀ ਤਰ੍ਹਾਂ ਹੈ ਨਾ ਸਾਫ਼ ਹੋ ਜਾਂਦਾ ਬੈਠ ਕੇ ਪੋਚਾ ਲਗਾਉਣ ਨਾਲ। ਚਲੋ ਖੜ੍ਹੇ ਪੋਚਾ ਐਂ ਵੀ ਠੰਡ ਕਰਕੇ ਨਾ ਖੜ੍ਹਾ ਪੋਚਾ ਸੌਖਾ ਰਹਿੰਦਾ ਲਾਉਣਾ, ਲੇਕਿਨ ਫਿਰ ਮੇਰੇ ਦਿਮਾਗ 'ਚ ਆਇਆ ਕਿ ਚੱਲ ਹੁਣ ਮੈਂ ਇੱਥੇ ਬੈਠ ਕੇ ਹੀ ਲਗਾ ਲੈਂਦੀ। ਕੁਛ ਬੱਚਿਆਂ ਨੇ ਹੈ ਨਾ ਕਦੇ ਪਾਣੀ ਪੂਣੀ ਡੋਲ੍ਹ ਤਾ, ਕਦੇ ਕੁਛ ਡੋਲ੍ਹ ਤਾ, ਉਹ ਵੀ ਦਾਗ ਜਿਹੇ ਚੰਗੀ ਤਰ੍ਹਾਂ ਨਹੀਂ ਸੀ ਉਤਰਦੇ ਪਏ। ਫਿਰ ਮੈਂ ਕਿਹਾ ਨਾਲੇ ਜਿਹੜੀ ਮਾੜੀ ਮੋਟੀ ਕੋਈ ਚੀਜ਼ ਆਉਂਦੀ ਉਹ ਚੱਕ ਹੋ ਜਾਂਦੀ ਹੈ ਵਿੱਚ ਵਾਲ ਵਗੈਰਾ, ਕਿਉਂਕਿ ਟਾਈਲਾਂ 'ਤੇ ਤਾਂ ਵਾਲ ਵੂਲ ਬਹੁਤ ਚਮਕਦੇ ਨੇ।
ਅਤੇ ਬਸ ਫਿਰ ਮੈਂ ਬੈਠ ਕੇ ਐਨ ਚੰਗੀ ਤਰ੍ਹਾਂ ਹੈ ਨਾ ਪੋਚਾ ਲਗਾਇਆ ਸਾਰੇ। ਅਤੇ ਫਿਰ ਮੈਂ ਇਹ ਤੋਂ ਬਾਅਦ ਨਾ ਮੈਂ ਜਿਹੜੀ ਦਰਵਾਜ਼ਾ ਸਾਡਾ ਬਾਹਰ ਲੋਬੀ ਵਾਲਾ ਦਰਵਾਜ਼ਾ, ਉਹ 'ਤੇ ਨਾ ਇੰਨੀ ਕੁ ਮਿੱਟੀ ਹੁੰਦੀ ਹੈ ਪਈ ਵੀ, ਕਿਉਂਕਿ ਭਾਜੀ ਹੁਣਾਂ ਨੇ ਹੈ ਨਾ ਮੱਝਾਂ ਰੱਖੀਆਂ ਹੋਈਆਂ ਨੇ ਹੈ ਨਾ, ਮਿੱਟੀ ਹੁੰਦੀ ਅਤੇ ਤੂੜੀ ਹੁੰਦੀ ਹੈ ਜਾਲੀ ਦੇ ਵਿੱਚ ਫਸੀ ਵੀ, ਕਿਉਂਕਿ ਇਹਨਾਂ ਵੱਲੋਂ ਨਾ ਤੂੜੀ ਵਗੈਰਾ ਬਹੁਤ ਇੱਦਾਂ ਘੱਟਾ ਜਿਹਾ ਉੱਡ ਕੇ ਆਉਂਦਾ ਰਹਿੰਦਾ, ਉਹ ਸਾਰਾ ਹੀ ਫਿਰ ਸਾਡੀ ਜਾਲੀ ਵਾਲੇ ਦਰਵਾਜ਼ੇ ਦੇ ਨਾਲ ਹੈ ਨਾ ਇੱਦਾਂ ਲੱਗਿਆ ਰਹਿੰਦਾ। ਫਿਰ ਮੈਨੂੰ ਇਹ ਸੀਗਾ ਕਿ ਦਰਵਾਜ਼ਾ ਵੀ ਹੈ ਨਾ ਮੈਂ ਚੰਗੀ ਤਰ੍ਹਾਂ ਉਹ ਸਾਫ਼ ਕਰ ਲੂੰਗੀ। ਬਾਕੀ ਹੁਣ ਮੇਰੀ ਸਿਹਤ ਹੈ ਜਿਹੜੀ ਉਹ ਬਿਲਕੁਲ ਸਹੀ ਸੀ, ਕਿਉਂਕਿ ਚਾਰ ਪੰਜ ਦਿਨ ਤੋਂ ਮੈਂ ਵੀ ਢਿੱਲੀ ਹੋਈ ਚੱਲਦੀ ਪਈ ਸੀਗੀ ਅਤੇ ਫਿਰ ਵੀ ਮੈਂ ਰੈਸਟ ਨਹੀਂ ਕੀਤਾ ਅਤੇ ਮੈਂ ਦਵਾਈ ਵੀ ਨਹੀਂ ਲਿੱਤੀ। ਮੈਂ ਆਪਣੇ ਆਪ ਹੀ ਠੀਕ ਹੋ ਜਾਂਦੀ। ਦਵਾਈ ਨੂੰ ਵੀ ਪਤਾ ਲੱਗ ਜਾਂਦਾ ਵੀ ਇਹਨੇ ਤਾਂ ਦਵਾਈ ਲੈਣੀ ਨਹੀਂ ਹੈਗੀ, ਅਤੇ ਆਪ ਹੀ ਬਿਮਾਰੀ ਨੂੰ ਸੋਰੀ ਪਤਾ ਲੱਗ ਜਾਂਦਾ ਵੀ ਇਹਨੇ ਕਿਹੜਾ ਦਵਾਈ ਲੈਣੀ ਅਤੇ ਆਪੇ ਆਪ ਠੀਕ ਹੋ ਜੂਗੀ। ਅਤੇ ਬਸ ਫਿਰ ਮੈਂ ਸਾਰਾ ਕੰਮ ਹੈ ਨਾ ਇਹ ਪੋਚੇ ਮੈਂ ਚੰਗੀ ਤਰ੍ਹਾਂ ਲਗਾ ਲਏ ਸੀਗੇ। ਉਸ ਤੋਂ ਬਾਅਦ ਮੈਂ ਬਾਹਰ ਆ ਗਈ ਸੀਗੀ। ਮੈਂ ਨਾ ਦਰਵਾਜ਼ਾ ਗਿੱਲਾ ਹੀ ਕੱਪੜਾ ਮਤਲਬ ਪੋਚਾ ਜਿਹੜਾ ਉਹ ਕਰਕੇ ਮੈਂ ਚੰਗੀ ਤਰ੍ਹਾਂ ਦਰਵਾਜ਼ਾ ਜਿਹੜਾ ਅੰਦਰ ਵਾਲਾ ਦਰਵਾਜ਼ਾ ਐਨ ਚੰਗੀ ਤਰ੍ਹਾਂ ਸਾਫ਼ ਕਰ ਦਿੱਤਾ ਸੀਗਾ, ਕਿਉਂਕਿ ਇਹ ਵੀ ਮੈਨੂੰ ਨਾ ਮਿੱਟੀ ਮਿੱਟੀ ਜਿਹੀ ਪਈ ਲੱਗਦੀ ਪਈ ਸੀਗੀ। ਇਹੀ ਹੁੰਦਾ ਹੈ ਨਾ deepcleaning 'ਚ, ਅਤੇ ਅਸੀਂ ਪੂਰ ਚੰਗੀ ਤਰ੍ਹਾਂ ਆਪਣਾ ਘਰ ਸਾਫ਼ ਕਰ ਲਈਏ। ਹਜੇ ਤਾਂ ਦੂਜੇ ਦਰਵਾਜ਼ੇ ਰਹਿੰਦੇ ਨੇ ਸਾਫ਼ ਕਰਨ ਨੂੰ, ਅਤੇ ਮੈਂ ਅਗਰ ਉਹ ਵਾਲੀ ਵੀਡੀਓ ਵੀ ਕਲਿੱਪ ਐਡ ਕਰੂੰਗੀ ਤਾਂ ਬਹੁਤ ਲੰਬੀ ਵੀਡੀਓ ਹੋ ਜੂਗੀ। ਅਤੇ ਮੈਨੂੰ ਇਹ ਸੀਗਾ ਕਿ ਮੈਂ ਹੈ ਨਾ ਜਿਹੜਾ ਮਾੜਾ ਮੋਟਾ ਹੈਗਾ, ਚਲੋ ਐਂ ਵੀ ਹੁੰਦਾ ਕਈ ਵਾਰ ਸ਼ਾਇਦ ਮੈਂ ਨਾ ਵੀ ਕਰਦੀ, ਪਰ ਮੈਨੂੰ ਇਹ ਸੀਗਾ ਇੱਕੋ ਵਾਰੀ ਹੋ ਜਾਵੇ। ਅਤੇ ਮੈਂ ਇੱਕ ਦਰਵਾਜ਼ਾ ਡਰਾਇੰਗ ਰੂਮ ਦੇ ਦਰਵਾਜ਼ਾ ਵੀ ਮੈਂ ਸਾਫ਼ ਕਰ ਲਿਆ ਸੀਗਾ ਬਾਹਰ ਤੋਂ, ਅਤੇ ਉਹ ਮੈਂ ਰੁਕ ਕੇ ਕਰਨਾ ਹੈ ਅਤੇ ਮੈਂ ਹਾਲੇ ਨਹੀਂ ਕਰਨਾ ਹੈ ਨਾ, ਇਹ ਸੋਚਦੀ ਪਈ ਸੀਗੀ ਮੈਂ ਵੈਸੇ। ਅਤੇ ਫਿਰ ਮੈਂ ਆ ਗਈ ਸੀ ਅੰਦਰ। ਬਸ ਇੱਥੇ ਨਾ ਮੈਂ ਨਹਾ ਨੂਹ ਕੇ ਆ ਗਈ ਸੀ। ਅੱਜ ਮੈਂ ਵਾਲ ਵੀ ਧੋਣੇ ਸੀਗੇ ਅਤੇ ਮੈਂ ਨਹਾ ਕੇ ਆ ਗਈ ਸੀ। ਫਿਰ ਮੈਂ ਨਾ ਮੈਟ ਵਗੈਰਾ ਜਿਹੜੇ ਮੈਟ ਸੀਗਾ ਉਹ ਮੈਂ ਇੱਥੇ ਵਿਛਾ ਦਿੱਤਾ ਸੀਗਾ। ਅਤੇ ਬਸ ਫਿਰ ਮੈਂ ਥੋੜ੍ਹੀ ਜਿਹੀ ਹੈ ਨਾ ਲੋਸ਼ਨ ਜਿਹਾ ਲਗਾਇਆ, ਅਤੇ ਕਿਉਂਕਿ ਠੰਡ ਦੇ ਵਿੱਚ ਹੁੰਦਾ ਨਾ ਖੁਸ਼ਕੀ ਵਗੈਰਾ ਬਹੁਤ ਜ਼ਿਆਦਾ ਹੋ ਜਾਂਦੀ ਹੈ। ਅਤੇ ਮੈਨੂੰ ਇਹ ਸੀਗਾ, ਇੱਥੇ ਨਾ ਮੈਂ ਨੇਲ ਪੇਂਟ ਦੇਖਦੀ ਪਈ ਸੀ ਅਤੇ ਮੈਨੂੰ ਨੇਲ ਪੇਂਟ ਨਹੀਂ ਲੱਭੀ, ਪਤਾ ਨਹੀਂ ਜੈਸਮੀਨ ਨੇ ਹੈ ਨਾ ਕਿੱਥੇ ਰੱਖ ਦਿੰਦੀ ਹੈ। ਅਤੇ ਫਿਰ ਬਸ ਮੈਂ ਅੱਜ ਮੈਂ ਪਲਾਜੋ ਸੂਟ ਪਾਇਆ ਸੀਗਾ, ਅਤੇ ਵੈਸੇ ਇਹ ਅੱਡ ਅੱਡ ਹੀ ਨੇ ਨਾ, ਪਲਾਜੋ ਕਿਸੇ ਹੋਰ ਸੂਟ ਦੇ ਨਾਲ ਦਾ ਅਤੇ ਕਮੀਜ਼ ਕਿਸੇ ਹੋਰ ਸੂਟ ਦੇ ਨਾਲ ਦਾ। ਨਾ ਇਹਦੇ ਨਾਲ ਪਲਾਜੋ ਲੱਭ ਰਿਹਾ ਸੀਗਾ ਅਤੇ ਨਾ ਹੀ ਇਹਦੇ ਨਾਲ ਦੀ ਕਮੀਜ਼ ਲੱਭਦੀ ਸੀ, ਅਤੇ ਮੈਂ ਦੋਨੋਂ ਹੀ ਪਾ ਲਏ ਸੀ। ਮੈਂ ਕਿਹਾ ਚੱਲ ਮੈਂ ਕਿਹੜਾ ਕਿਤੇ ਬਾਹਰ ਜਾਣਾ ਹੈ ਨਾ, ਘਰ 'ਚ ਹੀ ਰਹਿਣਾ। ਅਤੇ ਬਸ ਫਿਰ ਮੈਂ ਇਹ ਪਾ ਲਿਆ ਸੀਗਾ। ਗਰਮ ਸੂਟ ਹੈ ਵੈਸੇ। ਮੈਂ ਇਹਨਾਂ ਨੂੰ ਕਹਿ ਰਹੀ ਸੀਗੀ ਕਿ ਮੇਰੇ ਕੋਲ ਨਾ ਗਰਮ ਸੂਟ ਨਹੀਂ ਹੈਗੇ ਅਤੇ ਤੁਸੀਂ ਮੈਨੂੰ ਦੋ ਤਿੰਨ ਗਰਮ ਸੂਟ ਲੈ ਦਿਓ, ਅਤੇ ਚੱਲ ਇਹ ਕਹਿੰਦੇ ਸੀਗੇ ਚੱਲ ਲੈ ਦੂੰਗਾ, ਕੋਈ ਚੱਕਰ ਨਹੀਂ ਹੈਗਾ, ਵੀ ਥੋੜ੍ਹੇ ਜਿਹੇ ਦਿਨ ਰੁਕ ਜਾ। ਅਤੇ ਬਸ ਇੱਥੇ ਮੈਂ ਲੋਸ਼ਨ ਵਗੈਰਾ ਲਾ ਲਿਆ ਸੀਗਾ। ਫਿਰ ਮੈਨੂੰ ਇਹ ਸੀਗਾ ਕਿ ਮੈਂ ਹੈ ਨਾ ਕਿਤੇ ਬਿਮਾਰ ਵੀ ਨਾ ਹੋ ਜਾਵਾਂ ਸਿਰ ਤੋਂ ਲੈ ਕੇ, ਕਿਉਂਕਿ ਮੈਂ ਮਸੀਂ ਤਾਂ ਠੀਕ ਹੋਈ ਹਾਂ। ਬਸ ਫਿਰ ਮੈਂ ਚੰਗੀ ਤਰ੍ਹਾਂ ਲਗਾ ਲਏ ਸੀਗੇ ਇਹ, ਅਤੇ ਉਸ ਤੋਂ ਬਾਅਦ ਮੈਂ ਚਾਹ ਵੀ ਰੱਖੀ ਹੋਈ ਆ ਬਣਨ ਵਾਸਤੇ, ਅਤੇ ਬਸ ਮੇਰੀ ਇੰਨੀ ਚਾਹ ਬਣ ਜੂਗੀ ਅਤੇ ਮੈਂ ਬਾਹਰ ਧੁੱਪ 'ਚ ਹੀ ਬਹਿ ਜੂੰਗੀ ਹੈ ਨਾ, ਅਤੇ ਬਾਹਰ ਬੈਠ ਕੇ ਫਿਰ ਤੁਹਾਡੇ ਨਾਲ ਗੱਲਾਂ ਬਾਤਾਂ ਮਾਰਦੇ ਹਾਂ।
ਤੇ ਉਸ ਤੋਂ ਬਾਅਦ ਬਸ ਕੀ ਕਰਨਾ ਹੈ, ਹੁਣ ਮੈਂ ਰੋਟੀ ਰੂਟੀ ਤਾਂ ਮੈਂ ਜਦੋਂ ਬੱਚੇ ਆ ਜਾਣਗੇ ਹੈ ਨਾ ਉਦੋਂ ਹੀ ਬਣਾਉਂਗੀ। ਤੇ ਬਸ ਮੈਂ ਇੱਥੋਂ ਉੱਠ ਕੇ ਹੁਣ ਚੱਲੀ ਹਾਂ ਬਾਹਰ, ਬਾਹਰ ਬੈਠਦੇ ਹਾਂ।
ਮੈਂ ਨਾ ਬਾਹਰ ਆ ਗਈ ਸੀ, ਬਾਹਰ ਤੇ ਮੈਂ ਇੱਕ ਤਾਂ ਆਪਣੀ ਚਾਹ ਲੈ ਆਈ ਸੀ, ਨਵੀਂ ਕੱਪ 'ਚ ਚਾਹ ਲੈ ਕੇ ਆਈ। ਮੈਂ ਕਿਹਾ ਨਾਲੇ ਚਾਹ ਪੀਣੀ ਆ। ਤੇ ਵਾਲ ਵੂਲ ਧੋਏ ਸੀਗੇ ਮੈਂ, ਗਿੱਲੇ ਪਏ ਨੇ। ਨਾਲੇ ਮੈਂ ਕਿਹਾ ਮੈਂ ਆਪਣੇ ਸੂਟ ਨਾਲ ਦੀ ਨੇਲ ਪੇਂਟ ਲਾ ਲਾ, ਹਨਾ, ਹੱਥਾਂ ਤੇ ਹੀ ਲਾ ਲਾ ਹਨਾ, ਪੈਰਾਂ ਤੇ ਰਹਿਣ ਦੋ ਲਾਉਣ। ਜਿਹੜੀ ਮੇਰੇ ਪਸੰਦ ਸੀਗੀ ਹਨਾ, ਉਹ ਪਿੰਕ ਕਲਰ ਦੀ ਸੀਗੀ, ਉਹ ਲੱਭੀ ਹੋਈ ਨਹੀਂ, ਪਤਾ ਨਹੀਂ ਕਿੱਥੇ ਚਲੀ ਗਈ। ਨਿਆਣੇ ਨੇ ਰੱਖੀ ਹੋਣੀ ਹੈ ਤਾਂ ਪਤਾ ਨਹੀਂ ਕਿੱਥੇ ਰੱਖ ਦਿੰਦੇ ਨੇ, ਜੈਸਮੀਨ ਰੱਖ ਦਿੰਦੀ ਹੈ। ਤੇ ਬਸ ਹੁਣ ਮੈਂ ਚਾਹ ਪੀ ਲੂੰਗੀ ਨਾਲੇ। ਅੱਜ ਤਾਂ ਮੈਂ ਸਿਆਲ ਵਾਲਾ ਸੂਟ ਵੀ ਪਾ ਲਿਆ ਨਹਾ ਨੂਹ ਕੇ। ਜਿੱਦਣ ਮੈਂ ਹੁਣ ਪਿਛਲੀ ਵਾਰ ਸਿਰ ਧੋਇਆ ਸੀ ਨਾ ਚਾਰ ਪੰਜ ਦਿਨ ਪਹਿਲਾਂ, ਉਦਣ ਫਿਰ ਮੈਂ ਬਿਮਾਰ ਹੋ ਗਈ ਸੀ ਸਿਰ ਧੋ ਕੇ। ਸਾਰਾ ਕੰਮ ਕਰਕੇ ਬਸ ਆਹ ਹੁੰਦੇ ਨੇ ਅੱਧਾ ਘੰਟਾ ਜਿਹੜਾ ਆਪਣੇ ਵਾਸਤੇ ਅਸੀਂ ਕੱਢਦੇ ਹਾਂ, ਚਲੋ ਨਹਾ ਨੂਹ ਕੇ ਤਿਆਰ ਹੋ ਜਾਈਦਾ। ਪੂਰੇ ਦਿਨ 'ਚ ਮਤਲਬ ਕਿ ਆਹੀ ਟਾਈਮ ਹੁੰਦਾ ਹਨਾ, ਆਪਣੇ ਲਈ ਵੀ ਕੱਢਣਾ ਚਾਹੀਦਾ ਟਾਈਮ। ਲੱਗ ਗਈ। ਤੇ ਹੁਣ ਮੈਂ ਚਾਹ ਚੂਹ ਪੀ ਲੂੰਗੀ। ਤੇ ਮੈਂ ਅੱਜ ਪੂਰਾ ਘਰ ਸਾਫ਼ ਕਰ ਲਿਆ, ਝਾੜੂ ਪੋਚਾ ਹੈ, ਚੰਗੀ ਤਰ੍ਹਾਂ ਡਸਟਿੰਗ ਵਗੈਰਾ ਕਰ ਲਈ ਹੈ। ਇਸ ਹੱਥ ਦੀ ਨਹੀਂ ਲਾਣੀ ਨੇਲ ਪੇਂਟ, ਮੈਨੂੰ ਨਹੀਂ ਪਸੰਦ, ਮੈਨੂੰ ਇੱਕ ਹੱਥ ਦੀ ਲਾਣੀ ਪਸੰਦ ਹੈ। ਤੇ ਠੀਕ ਹੈ, ਛਾਵੇਂ ਬੈਠੀ ਹਾਂ, ਧੁੱਪ 'ਚ ਵੀ ਨਹੀਂ ਬੈਠੀ ਮੈਂ। ਜੇ ਤੁਹਾਨੂੰ ਮੇਰਾ vlog ਵਧੀਆ ਲੱਗਿਆ ਨਾ ਤੇ ਤੁਸੀਂ ਪਲੀਜ਼ ਮੇਰੇ vlog ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਤੇ ਅਗਰ ਮੇਰੇ vlog 'ਚ ਕੋਈ ਕਮੀ ਪੇਸ਼ੀ ਹੋਈ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੇਰੇ vlog 'ਚ ਇੱਥੇ ਵਾਲ ਨਾ ਮੇਰੇ ਗਿੱਲੇ ਆ ਤਾਂ ਕਰਕੇ ਇੱਦਾਂ ਵਿੰਗੇ ਟੇਢੇ ਜਿਹੇ ਹੋਏ ਵੇ। ਤੇ ਤੁਸੀਂ ਜ਼ਰੂਰ ਦੱਸਿਓ ਕਿ ਤੇਰੇ vlog 'ਚ ਇੱਥੇ ਕਮੀ ਹੈ ਕਿ ਆਪਣੀ ਕਮੀ ਨੂੰ ਸੁਧਾਰ, ਠੀਕ ਆ। ਤੇ ਮੈਂ ਫਿਰ ਆਪਣੀ ਕਮੀ ਜਿਹੜੀ ਹੈਗੀ ਉਹ ਮੈਂ ਜ਼ਰੂਰ ਸੁਧਾਰੂੰਗੀ। ਤੇ ਹੁਣ ਮੈਂ ਨਵੀਂ ਕੱਪ 'ਚ ਚਾਹ ਪੀ ਲਾਂ, ਦੇਖਤਾ ਦੇਖੋ ਤੁਸੀਂ ਕਿੱਦਾਂ ਦੀ ਲੱਗਦੀ ਹੈ, ਬਾਹਲੀ ਸਵਾਦ ਲੱਗਦੀ ਅਦਰਕ ਵਾਲੀ। ਜਿਹੜੀ ਇਹਦੀ ਆਹ ਵਾਲੀ ਡੰਡੀ ਨਾ ਛੋਟੀ ਲੱਗਦੀ ਮੈਨੂੰ, ਜੈਸਮੀਨ ਵੀ ਕਹਿੰਦੀ ਸੀ ਮੰਮਾ ਇਹ ਛੋਟੀ ਲੱਗਦੀ ਪਈ ਹੈ। ਥੋੜ੍ਹਾ ਜਿਹਾ ਵਿਹੜਾ ਵੀ ਸਾਫ਼ ਕਰੂੰਗੀ ਤੇ ਕੱਪੜੇ ਵੀ ਹੈਗੇ ਹਜੇ ਤਾਂ ਧੋਣ ਵਾਲੇ ਆ ਨਾ, ਤੇ ਉਹ ਦੋ ਕੁ ਕੱਪੜੇ ਧੋਊਂਗੀ। ਕੱਪੜੇ ਮੈਂ ਜਦੋਂ ਬੱਚੇ ਆ ਜਾਣਗੇ ਪਹਿਲਾਂ ਮੈਂ ਉਹਨਾਂ ਦੀਆਂ ਡਰੈਸਾਂ ਧੋਊਂਗੀ, ਫਿਰ ਕੱਪੜੇ ਧੋਊਂਗੀ। ਤੇ ਆਹ ਵਿਹੜਾ ਥੋੜ੍ਹਾ ਜਿਹਾ ਹਜੇ ਸਾਫ਼ ਕਰਨਾ ਤੇ ਉਹ ਵੀ ਕਰ ਲੂੰਗੀ ਹੈ ਨਾ।
ਮੈਂ ਆਪਣੀ ਚਾਹ ਪੀ ਲੂੰਗੀ ਤੇ ਤੁਹਾਨੂੰ ਕਾਹਨੂੰ ਬੋਰ ਕਰਨਾ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤੇ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਮੇਰੇ ਚੈਨਲ ਨੂੰ ਪਲੀਜ਼ ਸਾਰੇ ਵੀਰ ਭੈਣ ਸਬਸਕ੍ਰਾਈਬ ਕਰ ਲਿਓ। ਇਹਦੇ ਨਾਲ ਹੀ ਮੈਂ ਕਰਦੀ ਹਾਂ ਵਲੌਗ the and. ਸਤਿ ਸ਼੍ਰੀ ਅਕਾਲ ਜੀ। ਬੰਦ ਕਰਦਾ ਹੁਣ ਵੀਡੀਓ।